ਮੈਂ ਕਿਹਾ ਕਿਵੇਂ ਅੰਦਰ ਆ ਕੇ ਬਹਿ ਗਈ ਏ? ਠੀਕ ਵੀ ਹੈ ਕਿ ਨਹੀਂ ਹੈ?
ਬਸ ਥੋੜਾ ਜਿਹਾ ਟਾਈਮ ਹੋਇਆ ਹੀ।
ਢਿੱਲੀ ਜਿਹੀ ਲੱਗਣ ਡਈ ਮੈਨੂੰ।
ਬਸ ਹੁਣ ਢਿੱਲੀ ਢਿੱਲੀ ਜੀ, ਉਹ ਨੂੰਹ ਨੂੰ ਆਵਾਜ਼ ਦਿੱਤੀ ਸੀਗੀ ਵੀ ਦਵਾਈ ਦੇ ਦੇ, ਤੇ ਉਹਨੇ ਅਣਸੁਣਿਆ ਜਿਹਾ ਕਰਤਾ, ਕੀ ਕਰਾਂ ਹੁਣ?
ਹਾਂ। ਹਾਂ। ਹਾਂ।
ਹੈਂ?
ਹਾਂ।
ਹੁਣ ਪਹਿਲਾਂ ਸੋਹਣਾਪਨ ਵੇਖ ਲਿਆ ਤੇ ਉਹ ਹੁਣ ਬਸ ਸੋਹਣਾਪਨ ਹੀ ਰਹਿ ਗਿਆ।
ਹਾਂ। ਹਾਂ।
ਹੈਂ?
ਉਦੋਂ ਤਾਂ ਤੂੰ ਵੀ ਆਂਦੀ ਸੀ ਵੀ ਹਾਂ, ਮੈਂ ਤਾਂ ਨੂੰਹ ਲੈਣੀ ਹੈ ਤੇ ਛਾਂਟ ਕੇ ਲੈਣੀ ਹੈ, ਮੇਰੀ ਨੂੰਹ ਵਰਗੀ ਕੋਈ ਨੂੰਹ ਨਾ ਹੋਵੇ।
ਬਸ ਉਹੀ ਆ, ਸੋਹਣਾਪਨ ਵੇਖ ਲਿਆ ਵਾ।
ਹੂੰ।
ਸਾਰਾ ਦਿਨ ਪੁੱਤਰ ਨਾਲ ਲੜੀ ਜਾਂਦੀ ਹੈ।
ਹਾਂ।
ਹੈਂ, ਕਹਿੰਦੇ ਨੇ ਕਲੇ ਸੇੜ ਲਿਆਂਦੀ ਆ।
ਹਾਂ।
ਹੈਂ, ਹੁਣ ਕੀ ਕਰਾਂ?
ਹਾਂ।
ਅੱਜ ਜੇ ਮੈਂ ਕੁਛ ਕਹਿ ਦਿੰਨੀ ਆ, ਫਿਰ ਮੂੰਹ ਵੱਟ ਕੇ ਪਈ ਰਹਿੰਦੀ ਆ।
ਹਾਂ। ਹਾਂ।
ਆਂਢਣਾ ਗੁਆਂਢਣਾ ਆਉਂਦੀਆਂ ਨੇ, ਕੀ ਹੋਇਆ?
ਹਾਂ। ਹਾਂ।
ਤੇ ਕਹਿ ਛੱਡਦੀ ਠੀਕ ਨਹੀਂ ਹੈਗੀ।
ਹਾਂ।
ਜਿੱਥੇ ਕੰਮ ਪਏ ਨੇ ਉੱਥੇ ਕੰਮ ਛੱਡ ਦਿੰਦੀ ਆ।
ਹਾਂ।
ਬਸ ਹੁਣ ਤੇ ਕਹਿੰਦੇ ਨੇ ਚੁੱਪ ਚ ਭਲਾ ਹੀ।
ਮੈਂ ਉਹ ਤੇ ਗੱਲ ਹੋਵੇ, ਹੁਣ ਜਾਂ ਤੇ ਤੂੰ ਚੁੱਪ ਕਰ ਜਾ, ਜ਼ਿੰਦਗੀ ਕੱਢਣੀ ਆ, ਤੇ ਜਾਂ ਫਿਰ ਉਹਦੇ ਹਿਸਾਬ ਨਾਲ ਚੱਲੀ ਜਾ।
ਚੱਲ ਮੇਰੀ ਤੇ ਜ਼ਿੰਦਗੀ ਹੁਣ ਕਹਿੰਦੇ ਨੇ ਸਾਲ ਦੋ ਸਾਲ ਆ, ਪਤਾ ਨਹੀਂ ਹੈਗੀ ਆ ਕਿ ਨਹੀਂ ਹੈਗੀ।
ਹਾਂ।
ਪਰ ਹੁਣ ਕਹਿੰਦੇ ਨੇ ਦਿਮਾਗ ਤੇ ਜਿਹੜੀ ਟੈਨਸ਼ਨ ਆ ਵੀ ਸਾਰੀ ਉਮਰ ਪੁੱਤਰ ਕਿਵੇਂ ਕੱਢੇਗਾ ਕਲੇ 'ਚ।
ਹਾਂ। ਪੁੱਤਰ ਵੀ ਫਿਰ ਉਹੀ ਗੱਲ ਹੈ, ਹੁਣ ਪੁੱਤਰ ਵੀ ਜਾਂ ਤੇ ਫਿਰ ਚੁੱਪ ਕਰਕੇ ਲੇਜੜੀ ਬਣ ਕੇ ਪਿੱਛੇ ਲੱਗਾ ਫਿਰੇਗਾ, ਫਿਰ ਹੋਰ ਕੀ।
ਹੈਂ, ਜਦੋਂ ਵਿਚਾਰਾ ਉਹ ਕਹਿੰਦਾ ਸੀ ਮਨਪਸੰਦ ਬੀਬੀ ਲੈਣੀ ਆ, ਉਦੋਂ ਮੈਂ ਨਾ ਮੰਨੀ ਵੀ ਨਹੀਂ, ਅਸੀਂ ਆਪਣੀ ਪਸੰਦ ਦੀ ਲਿਆਵਾਂਗੇ।
ਹਾਂ। ਹੂੰ। ਹੂੰ। ਆਹੋ, ਭਾਵੇਂ ਤੈਨੂੰ ਰੋਟੀ ਦੇਈ ਵੀ ਜਾਂਦੀ।
ਔਰ ਉਹੀ ਤੇ ਸੋਚਦੇ ਕੀ ਪਤਾ ਉਹ ਕਦਰ ਕਰ ਲੈਂਦੀ।
ਹਾਂ।
ਬਸ ਹੁਣ ਤੇ ਸੋਹਣਾਪਨ ਵੇਖ ਕੇ ਕਹਿੰਦੇ ਨੀ ਹੁੰਦੇ ਚੁੱਪ ਬੈਠੇ ਆ।
ਚੱਲ ਕੋਈ ਨੀ, ਮਹਾਰਾਜ ਕਰੇਗਾ ਕਿਰਪਾ ਕਿਤੇ, ਉਹਨੂੰ ਵੀ ਕਿਤੇ ਮਹਾਰਾਜ ਬੋਝੀ ਦੇਵੇਗਾ।
ਹੋਰ ਅਸੀਂ ਤੇ ਇਹੀ ਮੈਂ ਤੇ ਇਹੀ ਅਰਦਾਸ ਕਰਦੀ ਆ ਬਾਬੇ ਅੱਗੇ ਵੀ ਇਹਦੀ ਬੁੱਧੀ ਕਿਤੇ ਸੈੱਟ ਕਰ, ਵੀ ਇਹਦਾ ਘਰ ਵਿੱਚ ਵਾਸਾ ਹੋ ਜੇ।
ਹਾਂ। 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 ਇਹ ਤਾਂ ਫੋਨ ਵੀ ਨੀ ਕਿਸੇ ਪਾਸੇ ਲੱਗਣ ਦਿੰਦੀ।
ਚੱਲ ਗੱਲ ਤੇ ਫੋਨਾਂ ਦੀ ਆ ਨਾ, ਬਸ ਚੁੱਕਣਾ ਮਾਰ ਜਾਂਦੀ ਆ।
ਹਾਂ। ਸਾਰੀ ਦਿਹਾੜੀ ਮਾਂ।
ਜੇ ਕਿਸੇ ਨੂੰ ਮਾੜਾ ਜਿਹਾ ਕਹਿ ਦਿੰਦੀ ਵੀ ਮੇਰੀ ਸੱਸ ਐ ਬੋਲਦੀ, ਅਗਲਾ ਇਹਨੂੰ ਦੁੱਗਣਾ ਭੜਕਾ ਦਿੰਦਾ, ਕੀ ਕਰੇ, ਕੌਣ ਘਰ ਵਸਣ ਦਿੰਦਾ ਈ।
ਹੂੰ। ਹੂੰ। ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹੈਂ, ਬਸ।